ਲਓ ਜੀ, ਸਾਡਾ ਹਲਵਾ ਜਿਹੜਾ ਵਾ ਭੰਡਾਰੇ ਵਾਲਾ ਸੂਜੀ ਦਾ, ਇਹ ਸੂਜੀ ਦਾ ਹਲਵਾ ਵਾ ਤੇ ਬਣ ਕੇ ਤਿਆਰ ਹੋ ਗਿਆ ਵਾ।
ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਡੇਲੀ ਲਾਈਫ ਬਲੌਗ ਤੇ। ਅੱਜ ਅਸੀਂ ਬਣਾਉਣ ਲੱਗੇ ਹਾਂ ਕੜਾਹ ਤੇ ਉਹਦੀ ਅਸੀਂ ਤਿਆਰੀ ਡੇ ਹਾਂ ਕਰਨ। ਸਮਾਨ ਅਸੀਂ ਰੱਖ ਲਿਆ ਸਾਰਾ। ਕੀ ਕੀ ਪੈਣਾ ਵਿੱਚ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਡੇਲੀ ਲਾਈਫ ਬਲੌਗ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਸੂਜੀ ਦਾ ਹਲਵਾ, ਸੂਜੀ ਦਾ ਕੜ ਕੜਾਹ, ਤੇ ਜਿਹੜਾ ਕਿ ਐ ਬਿਲਕੁਲ ਘਿਓ ਦੇ ਵਿੱਚ ਆਪਾਂ ਦੇਸੀ ਘਿਓ 'ਚ ਬਣਾਵਾਂਗੇ। ਤੇ ਇਹਦੇ ਵਿੱਚ ਕੀ ਕੀ ਪੈਂਦਾ ਵਾ ਉਹ ਤੁਹਾਨੂੰ ਦੱਸਦੇ ਹਾਂ। ਇਹਦੇ ਲਈ ਆਪਾਂ ਇੱਕ ਕੌਲੀ ਆਪਾਂ ਲਈ ਆ ਸੂਜੀ ਦੀ, ਤੇ ਕੌਲੀ ਤੋਂ ਘੱਟ ਆਪਾਂ ਚੀਨੀ ਲਈ ਆ ਖੰਡ। ਇੱਕ ਚਮਚਾ ਆਪਾਂ ਲਿਆ ਵੇਸਣ ਦਾ। ਆਹ ਆਪਾਂ ਡਰਾਈ ਫਰੂਟ ਲਏ ਆ ਥੋੜ੍ਹੇ ਜਿਹੇ, ਸੌਗੀ ਆ ਤੇ ਕਾਜੂ, ਬਦਾਮ ਤੇ ਮਗਜ਼। ਤੇ ਆਹ ਆਪਾਂ ਚੁਟਕੀ ਕੇ ਰੰਗ ਲਿਆ ਵਾ, ਇਹ ਵੀ ਆਪਾਂ ਹਲਵੇ 'ਚ ਪਾਵਾਂਗੇ ਕੜਾਹ 'ਚ। ਤੇ ਆਹ ਗਿਰੀ ਨੂੰ ਆਪਾਂ ਕੱਟ ਲਿਆ ਵਾ ਖੋਪੇ ਨੂੰ। ਆਹ ਲਈ ਆਪਾਂ ਘਿਓ, ਜਿੰਨੀ ਆਪਾਂ ਚੀ ਸੂਜੀ ਲੈਣੀ ਆ ਓਨੀ ਆਪਾਂ ਚੀ ਉਦੋਂ ਥੋੜ੍ਹੀ ਜਿਹੀ, ਮਤਲਬ ਓਨੀ ਚੀਨੀ ਚਾਹੀਦੀ ਹੈ ਵੈਸੇ, ਪਰ ਅਸੀਂ ਘੱਟ ਥੋੜ੍ਹੀ ਜਿਹੀ ਪਾਉਣ ਲੱਗੇ ਹਾਂ ਕਿਉਂਕਿ ਜ਼ਿਆਦਾ ਮਿੱਠਾ ਪਸੰਦ ਨਹੀਂ ਕਰਦੇ। ਅਤੇ ਓਨਾ ਹੀ ਘਿਓ ਚਾਹੀਦਾ ਵਾ। ਇਹੀ ਕੌਲੀ ਮਿਣ ਕੇ ਆਪਾਂ ਇਹਦੇ ਵਿੱਚ ਪਾਈ ਆ, ਇਹ ਵੀ ਘਿਓ ਦੀ ਇੱਕ ਕੌਲੀ ਆ, ਕਿਉਂਕਿ ਜੇ ਆਪਾਂ ਕੜਾਹ ਵਧੀਆ ਬਣਾਉਣਾ ਵਾ ਭੰਡਾਰੇ ਵਾਲਾ, ਤੇ ਫਿਰ ਇਸ ਤਰ੍ਹਾਂ ਦਾ ਰਸੀਲਾ ਕੜਾਹ ਜਿਹੜਾ ਵਾ ਉਹ ਵਧੀਆ ਲੱਗਦਾ ਵਾ। ਅਤੇ ਹੁਣ ਆਪਾਂ ਕੜਾਹੀ ਉੱਪਰ ਰੱਖ ਕੇ ਅਤੇ ਤੁਹਾਨੂੰ ਦੱਸਦੇ ਹਾਂ ਕਿ ਇਹ ਕਿਸ ਤਰ੍ਹਾਂ ਬਣਦਾ ਵਾ।
ਲੋ ਜੀ, ਤੇ ਕੜਾਹੀ ਰੱਖਤੀ ਆ, ਹੁਣ ਅਸੀਂ ਅੱਗ ਬਾਲਾਂਗੇ। ਅੱਜ ਮੰਮੀ ਬੜੇ ਲੰਗਰ ਲੱਗੇ ਅੱਜ, ਪੰਦਰਾਂ ਅਗਸਤ ਹੈ ਨਾ, ਬੜੇ ਥਾਂ ਥਾਂ ਦੇ ਲੰਗਰ।
ਕੜਾਹੀ ਸਾਡੀ ਗਰਮ ਤੇ ਆਪਾਂ ਵਿੱਚ ਪਾਵਾਂਗੇ ਘਿਓ। ਇੰਨਾ ਕੁ ਘਿਓ ਆਪਾਂ ਰੱਖ ਲਾਂਗੇ, ਦੋ ਕੁ ਚਮਚੇ, ਇਹ ਬਾਅਦ ਚ ਵੇਖਾਂਗੇ ਫਿਰ। ਘਿਓ ਨੂੰ ਆਪਾਂ ਗਰਮ ਹੋਣ ਦੇਣਾ ਵਾ, ਤੇ ਗਰਮ ਹੋਊਗਾ ਤੇ ਫਿਰ ਸੂਜੀ ਪਾਉਣੀ ਵਿੱਚ।
ਇਹ ਫੋਟੋ ਖਿੱਚ ਲਈਏ ਵੀ ਥੰਬ ਲੈਣ ਲਾਉਣ ਵਾਸਤੇ
ਹੈਂ ਹੂੰ ਹੂੰ ਇਸ ਤਰ੍ਹਾਂ ਆਪਾਂ ਤਿੰਨ ਕੌਲੀਆਂ ਪਾਣੀ ਦੀਆਂ ਪਾਵਾਂਗੇ।
ਹਨਾ।
ਇੱਕ ਕੌਲੀ ਸਾਡੀ ਸੂਜੀ ਦੀ ਆ ਤੇ ਤਿੰਨ ਕੌਲੀਆਂ ਆਪਾਂ ਪਾਣੀ ਦੀਆਂ ਪਾਵਾਂਗੇ।
ਤੇ ਇਹਨੂੰ ਆਪਾਂ ਗੈਸ ਤੇ ਰੱਖਾਂਗੇ, ਪਾਣੀ ਗਰਮ, ਇਹ ਵੀ ਗਰਮ ਕਰਕੇ ਪਾਵਾਂਗੇ। ਇਹ ਆਪਾਂ ਪਾ ਦਿੱਤਾ, ਗਰਮ ਕਰ ਦਿੱਤਾ, ਰੱਖ ਦਿੱਤਾ। ਤੇ ਇਹ ਜਿਹੜਾ ਰੰਗ ਵਾ, ਰੰਗ ਵਾਲਾ ਬਣਾਵਾਂਗੇ ਕੜਾਹ, ਇਹ ਆਪਾਂ ਪਾਣੀ ਦੇ ਵਿੱਚ ਪਾ ਦੇਣਾ। ਜਿਹੜਾ ਪਾਣੀ ਆ ਉਹ ਆਪਾਂ ਗਰਮ ਕਰਕੇ ਪਾਵਾਂਗੇ ਤੇ ਜਿਹੜੀ ਅੱਗ ਵਾ ਉਹ ਆਪਾਂ ਘੱਟ ਕਰ ਦਾਂਗੇ। ਸੂਜੀ ਜਿਹੜੀ ਆਪਾਂ ਘੱਟ ਸੇਕ ਤੇ ਭੁੰਨਾਂਗੇ। ਇੱਧਰ ਪਾਣੀ ਜਿਹੜਾ ਵਾ ਉਹ ਸਾਡਾ ਗਰਮ ਹੋਣ ਡਿਆ ਵਾ। ਹੁਣ ਆਪਾਂ ਸੂਜੀ ਜਿਹੜੀ ਆ ਉਹ ਵਿੱਚ ਪਾ ਦਾਂਗੇ ਤੇ ਇਹਨੂੰ ਆਪਾਂ ਮੱਠੀ ਮੱਠੀ ਅੱਗ ਤੇ ਭੁੰਨਾਂਗੇ। ਜਿਹੜੀ ਚੀਨੀ ਆ ਉਹ ਆਪਾਂ ਵਿੱਚ ਜਿਹੜਾ ਰੰਗ ਵਾਲਾ ਵਾ ਉਹਦੇ ਵਿੱਚ ਪਾ ਦਾਂਗੇ ਤੇ ਇਹਨੂੰ ਆਪਾਂ ਹੁਣ ਆਪਾਂ ਗਰਮ ਕਰਾਂਗੇ ਪਾਣੀ ਨੂੰ। ਸੂਜੀ ਨੂੰ ਆਪਾਂ ਭੁੰਨਣਾ ਵਾ। ਸੂਜੀ ਨੂੰ ਆਪਾਂ ਘੱਟ ਸੇਕ ਤੇ ਭੁੰਨਾਂਗੇ। ਤੇ ਆਪਾਂ ਤੁਸੀਂ ਚਾਹੋ ਤਾਂ ਤੁਸੀਂ ਘੱਟ ਵੀ ਘਿਓ ਪਾ ਸਕਦੇ ਜੋ, ਥੋੜ੍ਹੇ ਘਿਓ 'ਚ ਵੀ ਬਣਾ ਸਕਦੇ ਜੋ। ਤੇ ਆਪਾਂ ਜਰਾ ਰਸੀਲਾ ਜਿਹਾ ਬਣਾਉਣਾ ਵਾ, ਜਿਹੜਾ ਵਧੀਆ ਲੱਗੇ ਤੇ ਖਾਣ ਦੇ ਵਿੱਚ ਵੀ ਬੜਾ ਸਵਾਦ ਲੱਗਦਾ ਵਾ। ਜਿਸ ਤਰ੍ਹਾਂ ਭੰਡਾਰੇ ਦੇ ਵਿੱਚ ਕੜਾਹ ਹੁੰਦਾ ਵਾ, ਇਹ ਹਮੇਸ਼ਾ ਜ਼ਿਆਦਾ ਜਿਹੜਾ ਘਿਓ ਵਾਲਾ ਉਹੀ ਹੁੰਦਾ ਵਾ। ਹੁਣ ਆਪਣੀ ਥੋੜ੍ਹੀ ਜਿਹੀ ਸੂਜੀ ਭੁੱਜ ਗਈ ਆ ਤੇ ਇਹਦੇ ਵਿੱਚ ਆਪਾਂ ਵੇਸਣ ਪਾਵਾਂਗੇ। ਹੁਣ ਜਿਹੜਾ ਵੇਸਣ ਸੀਗਾ ਉਹ ਆਪਾਂ ਵਿੱਚ ਪਾ ਦਾਂਗੇ ਤੇ ਇਹਨੂੰ ਵੀ ਆਪਾਂ ਸੂਜੀ ਦੇ ਨਾਲ ਹੀ ਭੁੰਨਣਾ ਵਾ। ਵੇਸਣ ਪਾਉਣ ਨਾਲ ਜਿਹੜਾ ਕੜਾਹ ਵਾ ਬੜਾ ਫੁੱਲਦਾ ਵਾ ਤੇ ਵਧੀਆ ਬਣਦਾ ਵਾ। ਜ਼ਿਆਦਾ ਸੇਕ ਆਪਾਂ ਕਰਨਾ ਨੀਗਾ, ਕਿਉਂਕਿ ਜ਼ਿਆਦਾ ਸੇਕ ਨਾਲ ਜਿਹੜਾ ਕੜਾਹ ਵਾ ਉਹ ਆ ਸੂਜੀ ਆ ਉਹ ਸੜਦੀ ਆ, ਵੇਸਣ ਵੀ ਸੜੂਗਾ।
ਇੱਧਰ ਸਾਡਾ ਜਿਹੜਾ ਪਾਣੀ ਆ ਉਹ ਵੀ ਵੇਖੋ ਰਿੱਝ ਗਿਆ ਵਾ, ਚੀਨੀ ਜਿਹੜੀ ਰਿੱਝ ਗਈ ਆ ਵਿੱਚ। ਤੇ ਹੁਣ ਆਪਾਂ ਉਹਨੂੰ ਗੈਸ ਨੂੰ ਬੰਦ ਕਰ ਦਾਂਗੇ। ਹੁਣ ਆਪਣੇ ਜਿਹੜੇ ਡਰਾਈ ਫਰੂਟ ਆ ਨਾ, ਉਹ ਵੀ ਵਿੱਚ ਪਾ ਦੇਣੇ ਆਪਾਂ ਕਿ ਨਾਲ ਹੀ ਭੁੱਜ ਜਾਣ। ਗਿਰੀ ਜਿਹੜੀ ਆ ਉਹ ਵੀ ਆਪਾਂ ਨਾਲ ਹੀ ਪਾ ਦੇਣੀ ਆ ਕਿ ਚੰਗੀ ਤਰ੍ਹਾਂ ਵਿੱਚ ਭੁੱਜ ਜਾਣ ਚੰਗੀ ਤਰ੍ਹਾਂ। ਵਿੱਚ ਪਾਉਣ ਨਾਲ ਕੀ ਹੁੰਦਾ ਵਾ ਕਿ ਡਰਾਈ ਫਰੂਟ ਜਿਹੜੇ ਆ ਸਾਰੇ ਭੁੱਜ ਜਾਂਦੇ ਆ, ਰੋਸਟ ਹੋ ਜਾਂਦੇ ਆ। ਤੇ ਆਪਾਂ ਪਹਿਲਾਂ ਵੀ ਭੁੰਨ ਸਕਦੇ ਆ, ਪਰ ਇਹਦੇ ਵਿੱਚ ਪਾਉਣ ਨਾਲ ਵੀ ਜਿਹੜੇ ਆ ਉਹ ਭੁੱਜ ਜਾਂਦੇ ਆ। ਆ ਵੇਖੋ ਜਿਹੜੇ ਸੌਗੀ ਆ, ਵੇਖੋ ਕਿਸ ਤਰ੍ਹਾਂ ਫੁੱਲ ਗਈ ਆ। ਆ ਵੇਖੋ, ਤੁਸੀਂ ਵੇਖ ਹੀ ਸਕਦੇ ਜੋ ਸੌਗੀ ਜਿਹੜੀ ਫੁੱਲ ਗਈ ਆ ਵਿੱਚ। ਸੌਗੀ ਕਿੰਨੀ ਫੁੱਲ ਗਈ ਆ, ਇਸ ਤਰ੍ਹਾਂ ਕੱਚੇ ਨਹੀਂ ਰਹਿੰਦੇ ਵਿੱਚ। ਉਦੋਂ ਤੱਕ ਆਪਾਂ ਭੁੰਨਣਾ ਜਿੰਨਾ ਚਿਰ ਇਹਦੀ ਸਮੈਲ ਜਿਹੜੀ ਆ, ਇਹਦੀ ਖੁਸ਼ਬੂ ਜਿਹੜੀ ਆ ਉਹ ਸਾਰੇ ਘਰ ਵਿੱਚ ਨਾ ਫੈਲ ਜਾਵੇ, ਉਦੋਂ ਤੱਕ ਆਪਾਂ ਇਹਨੂੰ ਭੁੰਨਣਾ ਵਾ। ਸਮੈਲ ਆਉਂਦੀ ਦੀਪ?
ਪੂਰੀ ਆਹੋ
ਹੈਂ, ਆਉਣ ਡਿਆ ਪਈ ਆ? ਵੇਖੀ ਕੱਚਾ ਤੇ ਨਹੀਂ
ਨਹੀਂ ਆਉਣ ਡਈ।
ਆਉਣ ਡਈ?
ਹੂੰ
ਵੇਖ ਲਾ ਕੱਚਾ ਨਾ ਰਵੇ।
ਮਖਾਣੇ ਵੀ ਪੈ ਜਾਂਦੇ ਐਵੇਂ ਕੜਾਹ 'ਚ।
ਆਹ ਵੇਖੋ ਸੌਗੀ ਕਿਸ ਤਰ੍ਹਾਂ ਆਹ ਫੁੱਲ ਗਈ ਜੇ ਸੌਗੀ ਆ ਵੇਖੋ ਸਾਰੀ। ਜਿੰਨੀ ਜਿੰਨੀ ਆਪਾਂ ਦੱਸੀ ਆ, ਇੱਕ ਕੌਲੀ ਸਾਡਾ ਘਿਓ ਸੀਗਾ ਤੇ ਇੱਕ ਕੌਲੀ ਸੂਜੀ ਸੀ ਤੇ ਇੱਕ ਹੀ ਕੌਲੀ ਖੰਡ ਦੀ ਸੀ। ਖੰਡ ਜਿਹੜੀ ਆ ਉਹ ਆਪਾਂ ਘੱਟ ਪਾਈ ਆ ਕਿਉਂਕਿ ਕਈ ਮਿੱਠਾ ਜ਼ਿਆਦਾ ਜਿਹੜਾ ਉਹ ਪਸੰਦ ਨਹੀਂ ਕਰਦੇ। ਤੇ ਹੁਣ ਆਪਣਾ ਜਿਹੜਾ ਉਹ ਸੂਜੀ ਆ ਉਹ ਭੁੱਜ ਗਈ ਆ, ਤੇ ਹੁਣ ਆਪਾਂ ਪਾਣੀ ਜਿਹੜਾ ਬਿਲਕੁਲ ਹੌਲੀ ਹੌਲੀ ਪਾਵਾਂਗੇ ਕਿਉਂਕਿ ਇਹਦੇ ਛਿੱਟੇ ਜਿਹੜੇ ਮੁੜ ਕੇ ਪੈਂਦੇ ਆ, ਧਿਆਨ ਨਾਲ ਪਾਉਣਾ। ਤੇ ਹੁਣ ਇਹਨੂੰ ਆਪਾਂ ਅੱਗ ਜਿਹੜੀ ਆ ਆਪਾਂ ਤੇਜ਼ ਕਰ ਦਾਂਗੇ। ਗੰਢਾਂ ਬਿਲਕੁਲ ਨਹੀਂ ਵੱਜੀਆਂ। ਇਸ ਤਰ੍ਹਾਂ ਜਿਹੜਾ ਹਲਵਾ ਜਿਹੜਾ ਵਾ ਬਹੁਤ ਵਧੀਆ ਬਣਦਾ ਵਾ। ਤੇ ਦੁਬਾਰਾ ਮੈਂ ਤੁਹਾਨੂੰ ਫੇਰ ਦੱਸ ਦਿੰਦੀ ਹਾਂ, ਇੱਕ ਕੌਲੀ ਸਾਡੀ ਖੰਡ ਦੀ ਸੀ, ਘੱਟ ਸੀਗੀ ਕੌਲੀ ਨਾਲੋਂ, ਇੱਕ ਕੌਲੀ ਸੂਜੀ ਦੀ, ਦੋ ਚਮਚੇ ਵੇਸਣ ਦੇ ਤੇ ਡਰਾਈ ਫਰੂਟ ਸੀਗੇ। ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਜਿੰਨੇ ਵੀ ਪਾਉਣੇ ਹੋਣ, ਤੇ ਹੋਰ ਤੁਸੀਂ ਜੋ ਵੀ ਆਪਣੀ ਇੱਛਾ ਅਨੁਸਾਰ ਡਰਾਈ ਫਰੂਟ ਜਿਹੜੇ ਆ ਉਹ ਪਾ ਸਕਦੇ ਜੋ। ਤੇ ਆਪਾਂ ਇੱਕ ਕੌਲੀ ਘਿਓ ਦੇ ਵਿੱਚ, ਇਹਦੇ ਵਿੱਚੋਂ ਆਪਾਂ ਥੋੜ੍ਹਾ ਜਿਹਾ ਘਿਓ ਰੱਖਿਆ ਸੀ ਤੇ ਉਹ ਫੇਰ ਥੋੜ੍ਹਾ ਜਿਹਾ ਪਾਵਾਂਗੇ। ਹੁਣ ਆਪਾਂ ਇਹਨੂੰ ਹਿਲਾਵਾਂਗੇ। ਓਨਾ ਚਿਰ ਤੁਸੀਂ ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਜਿਹੜੇ ਆ ਉਹ ਦੱਬ ਕੇ ਕਰੋ ਤੁਸੀਂ, ਤੇ ਸਾਡੀ ਚੈਨਲ ਨੂੰ ਲਾਈਕ ਸ਼ੇਅਰ ਕਰੋ ਤੇ ਪਲੀਜ਼ ਵੀਡੀਓ ਨੂੰ ਪੂਰੀ ਵੇਖਿਆ ਕਰੋ ਤਾਂ ਜੋ ਸਾਡਾ ਵੀ ਹੌਸਲਾ ਬਣੇ। ਤੇ ਬੈਲ ਆਉਣ ਦੀ ਘੰਟੀ ਦਬਾਉਣਾ ਨਾ ਭੁੱਲਣਾ, ਕਿਉਂਕਿ ਸਾਡੇ ਹਰ ਇੱਕ ਚੈ ਵੀਡੀਓ ਦੀ ਜਿਹੜੀ ਆ ਨੋਟੀਫਿਕੇਸ਼ਨ ਤੁਹਾਨੂੰ ਮਿਲੇਗੀ, ਸਭ ਤੋਂ ਪਹਿਲਾਂ ਮਿਲੇਗੀ। ਤੇ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਵੀਡੀਓ ਨੂੰ ਪਲੀਜ਼ ਪੂਰੀ ਵੇਖੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਢੱਕ ਦਾਂਗੇ, ਘੱਟ ਸੇਕ ਕਰ ਦਾਂਗੇ ਸਿਰਫ ਇੱਕ ਮਿੰਟ ਵਾਸਤੇ। ਕਮੈਂਟ ਕਰਕੇ ਦੱਸਣਾ ਕਿ ਸਾਡਾ ਬਣਾਉਣ ਦਾ ਤਰੀਕਾ ਜਿਹੜਾ ਉਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਤੇ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਜੋ ਉਹ ਵੀ ਸਾਨੂੰ ਦੱਸਣਾ। ਤੇ ਵੇਖੋ ਜਿੰਨਾ ਚਿਰ ਜਿਹੜਾ ਸੂਜੀ ਆ ਉਹ ਵੇਖੋ ਕੜਾਹੀ ਦੇ ਨਾਲ ਨਹੀਂ ਲੱਗਣ ਡਈ। ਆ ਵੇਖੋ ਬਿਲਕੁਲ ਪਰਫੈਕਟ ਜਿਹੜਾ ਹਲਵਾ ਜਿਹੜਾ ਬਣ ਡਿਆ ਵਾ, ਤੁਸੀਂ ਵੇਖ ਹੀ ਸਕਦੇ ਜੋ, ਬਿਲਕੁਲ ਐਂ danedar ਕੜਾਹ ਬਣਿਆ ਵਾ ਤੇ ਵਧੀਆ ਬਣਿਆ ਵਾ। ਵੇਖੋ ਵੇਖੋ ਕਿੰਨਾ ਵਧੀਆ ਕੜਾਹ ਬਣਿਆ।
ਦੇਖੋ, ਕੜਾਈ ਦੇ ਨਾਲ ਬਿਲਕੁਲ ਨਹੀਂ ਲੱਗਣ ਡਿਆ। ਦੇਖੋ, ਤੁਸੀਂ ਵੇਖ ਹੀ ਸਕਦੇ ਜੋ ਕਿ ਕੜਾਈ ਦੇ ਨਾਲ ਨਹੀਂ ਲੱਗਦਾ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਜੇ ਤੇ ਸਾਡਾ ਤਰੀਕਾ ਤੁਹਾਨੂੰ ਬਣਾਉਣ ਦਾ ਕਿਸ ਤਰ੍ਹਾਂ ਦਾ ਲੱਗਾ ਵਾ। ਤੇ ਹੁਣ ਆਪਾਂ ਪਲੇਟ ਦੇ ਵਿੱਚ ਇਹਨੂੰ ਪਾਉਂਦੇ ਆ ਤੇ ਗੈਸ ਨੂੰ ਕਰਦੇ ਆ ਬੰਦ। ਹਲਵਾ ਵੇਖੋ ਸਾਡਾ ਕਿਸ ਤਰ੍ਹਾਂ ਕਿੰਨਾ ਵਧੀਆ ਬਣਿਆ ਵਾ। ਤੇ ਹੁਣ ਆਪਾਂ ਇਹਨੂੰ ਪਲੇਟ 'ਚ ਬਣਾਉਂਦੇ ਆ, ਪਾਉਂਦੇ ਆ। ਲਓ ਜੀ, ਹਲਵਾ ਬਣ ਕੇ ਸਾਡਾ ਭੰਡਾਰੇ ਵਾਲਾ ਤਿਆਰ ਹੋ ਗਿਆ ਵਾ। ਸੂਜੀ ਦਾ ਹਲਵਾ, ਵਿੱਚ ਪਾਇਆ ਵੇਸਣ, ਵਿੱਚ ਪਾਏ ਡਰਾਈ ਫਰੂਟ, ਤੇ ਹਲਵਾ ਬਹੁਤ ਵਧੀਆ ਬਣਿਆ ਵਾ। ਤੇ ਕਮੈਂਟ ਕਰਕੇ ਦੱਸਣਾ ਕਿ ਸਾਡਾ ਬਣਾਉਣ ਦਾ ਤਰੀਕਾ ਜਿਹੜਾ ਉਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਵਾ। ਤੇ ਸਬਸਕ੍ਰਾਈਬ ਦੱਬ ਕੇ ਕਰੋ, ਲਾਈਕ ਸ਼ੇਅਰ ਕਰੋ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।